ਦੋਸਤੋ, ਕਈ ਵਾਰ ਸਥਿਤੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਜਦੋਂ ਰਿਸ਼ਤੇਦਾਰ ਉਧਾਰ ਮੰਗਣ ਤਾਂ ਉਸ ਟਾਈਮ ਕੀ ਕਰਨਾ ਚਾਹੀਦਾ। ਦੋਸਤੋ, ਉਧਾਰ ਦੇਣ ਤੋਂ ਪਹਿਲਾਂ ਇਹਨਾਂ ਗੱਲਾਂ ਨੂੰ ਜ਼ਰੂਰ ਜਾਣ ਲਓ। ਦੋਸਤੋ, ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹੋ। ਕੋਈ ਵੀ ਰਿਸ਼ਤੇਦਾਰ ਆਏ ਤਾਂ ਉਹਨਾਂ ਨੂੰ ਸਿੱਧਾ ਤੇ ਸਪਸ਼ਟ ਪੁੱਛੋ, ਤੁਹਾਨੂੰ ਪੈਸੇ ਕਿਸ ਲਈ ਚਾਹੀਦੇ? ਅਗਰ ਜਵਾਬ ਘੁਮਾ ਫਿਰਾ ਕੇ ਮਿਲੇ ਤਾਂ ਸਮਝ ਜਾਓ ਗੱਲ ਵਿੱਚ ਦਮ ਨਹੀਂ ਹੈ। ਜ਼ਰੂਰਤ ਸੱਚੀ ਹੋਵੇਗੀ ਤਾਂ ਸਾਹਮਣੇ ਵਾਲਾ ਖੁੱਲ੍ਹ ਕੇ ਦੱਸੇਗਾ। ਅਗਰ ਛੁਪਾ ਰਿਹਾ ਹੈ ਤਾਂ ਮਤਲਬ ਅੱਗੇ ਪਰੇਸ਼ਾਨੀ ਤੈਅ ਹੈ। ਪਹਿਲੇ ਦਿੱਤੇ ਹੋਏ ਪੈਸੇ ਦਿੱਤੇ ਜਾਂ ਨਹੀਂ? ਦਿੱਤੇ ਹੋਏ ਲੈਣ ਦੇਣ ਦਾ ਯਾਦ ਕਰਵਾਉਣਾ ਜ਼ਰੂਰੀ ਹੈ। ਜੋ ਪਹਿਲੇ ਦਾ ਹਿਸਾਬ ਸਾਫ਼ ਨਹੀਂ ਰੱਖ ਪਾਉਂਦਾ, ਉਹ ਅੱਗੇ ਵੀ ਉਹੀ ਕਰਦਾ ਹੈ। ਇਹ ਸਵਾਲ ਰਿਸ਼ਤੇ ਨਹੀਂ, ਸੱਚਾਈ ਦਿਖਾਉਂਦੀ ਹੈ। ਇੱਥੇ ਹੀ ਅਸਲੀ ਚਿਹਰਾ ਸਾਹਮਣੇ ਆਉਂਦਾ ਹੈ। ਕਿੰਨੇ ਸਮੇਂ ਵਿੱਚ ਵਾਪਸ ਕਰਨ ਦਾ ਇਰਾਦਾ ਹੈ? ਸਪਸ਼ਟ ਸਮਾਂ ਪੁੱਛੋ, ਅਨੁਮਾਨ ਨਹੀਂ। ਜੋ ਤਰੀਕ ਦੱਸਣ ਤੋਂ ਬਚੇ, ਉਹ ਦੇਣ ਤੋਂ ਵੀ ਬਚੇਗਾ। ਸੱਚੀ ਨੀਅਤ ਵਾਲਾ ਵਿਅਕਤੀ ਸਮਾਂ ਤੈਅ ਕਰਦਾ ਹੈ। ਅਸਪਸ਼ਟ ਜਵਾਬ ਮਤਲਬ ਖ਼ਤਰੇ ਦੀ ਘੰਟੀ ਹੈ। ਜੇਕਰ ਸਮੇਂ ਉੱਪਰ ਨਹੀਂ ਦਿੱਤਾ ਤਾਂ ਕੀ ਯੋਜਨਾ ਹੈ? ਇਹ ਸਵਾਲ ਬਹੁਤ ਘੱਟ ਲੋਕ ਪੁੱਛਦੇ ਹਨ। ਇਸ ਨਾਲ ਸਾਹਮਣੇ ਵਾਲੇ ਦੀ ਜ਼ਿੰਮੇਵਾਰੀ ਦਾ ਪਤਾ ਚੱਲਦਾ ਹੈ। ਜੋ ਵਿਕਲਪ ਨਾ ਦੱਸੇ, ਉਹ ਦਬਾਅ ਪਾਉਣ ਦੀ ਸੋਚ ਵਿੱਚ ਹੁੰਦਾ ਹੈ। ਯੋਜਨਾ ਹੋਵੇਗੀ ਤਾਂ ਭਰੋਸਾ ਬਣੇਗਾ। ਇਹ ਆਖਰੀ ਵਾਰ ਉਧਾਰ ਹੋਵੇਗਾ ਜਾਂ ਨਹੀਂ, ਸਿੱਧਾ ਪੁੱਛੋ। ਇਹ ਆਦਤ ਤਾਂ ਨਹੀਂ ਬਣ ਰਹੀ? ਬਾਰ-ਬਾਰ ਮੰਗਣ ਵਾਲਾ ਕਦੀ ਵਾਪਸ ਦੇਣ ਵਾਲਾ ਨਹੀਂ ਹੁੰਦਾ। ਇਹ ਸਵਾਲ ਭਵਿੱਖ ਦੀ ਪਰੇਸ਼ਾਨੀ ਨੂੰ ਰੋਕਦਾ ਹੈ। ਇਸ ਨਾਲ ਸੀਮਾ ਤੈਅ ਹੁੰਦੀ ਹੈ। ਕੀ ਕਿਸੇ ਹੋਰ ਤੋਂ ਵੀ ਪੈਸੇ ਲਏ ਹਨ? ਇਹ ਜਾਣਨਾ ਜ਼ਰੂਰੀ ਹੈ ਕਿ ਕਿੰਨਿਆਂ ਦਾ ਕਰਜ਼ਦਾਰ ਹੈ। ਜਿੰਨੀ ਜ਼ਿਆਦਾ ਨਾਮ, ਉਨਾ ਵੱਡਾ ਖ਼ਤਰਾ। ਅਗਰ ਉਹ ਛੁਪਾਏ ਤਾਂ ਸਮਝ ਜਾਓ ਨੀਅਤ ਸਾਫ਼ ਨਹੀਂ। ਸੱਚਾ ਵਿਅਕਤੀ ਸੱਚ ਬੋਲਣ ਤੋਂ ਨਹੀਂ ਡਰਦਾ। ਕੀ ਇਸ ਪੈਸੇ ਦਾ ਲਿਖਤ ਹਿਸਾਬ ਹੋਵੇਗਾ? ਲਿਖਿਤ ਗੱਲ ਨਾਲ ਰਿਸ਼ਤੇ ਖ਼ਰਾਬ ਨਹੀਂ ਹੁੰਦੇ, ਸੁਧਰਦੇ ਹਨ। ਜੋ ਲਿਖਣ ਤੋਂ ਭੱਜੇ, ਉਹ ਵਾਪਸ ਕਰਨ ਤੋਂ ਵੀ ਭੱਜੇਗਾ। ਇਹ ਸਵਾਲ ਜ਼ਿੰਮੇਵਾਰੀ ਸਿਖਾਉਂਦਾ ਹੈ। ਸਾਫ਼ ਹਿਸਾਬ, ਰਿਸ਼ਤਾ ਸਾਫ਼। ਜੇਕਰ ਰਿਸ਼ਤੇ ਵਿੱਚ ਖਟਾਸ ਆਈ ਤਾਂ ਕੀ ਹੋਵੇਗਾ? ਇਹ ਸਵਾਲ ਬਹੁਤ ਜ਼ਰੂਰੀ ਹੈ। ਧਨ ਤੇ ਰਿਸ਼ਤੇ ਦੀ ਸੀਮਾ ਤੈਅ ਕਰਨੀ ਚਾਹੀਦੀ।
ਜੋ ਧਮਕੀ ਜਾਂ ਭਾਵੁਕਤਾ ਦਿਖਾਏ, ਉਸ ਕੋਲੋਂ ਸਾਵਧਾਨ ਰਹੋ। ਸਮਝਦਾਰ ਵਿਅਕਤੀ ਗੱਲ ਸਮਝਦਾ ਹੈ। ਕੀ ਤੁਹਾਡੀ ਆਮਦਨੀ ਨਾਲ ਪੈਸੇ ਵਾਪਸ ਕਰਨਾ ਸੰਭਵ ਹੈ? ਇਹ ਪੁੱਛਣਾ ਗਲਤ ਨਹੀਂ, ਸਮਝਦਾਰੀ ਹੈ। ਜਿਸ ਕੋਲ ਕਮਾਈ ਕਮਜ਼ੋਰ ਹੈ, ਉਸ ਦਾ ਵਾਅਦਾ ਵੀ ਕਮਜ਼ੋਰ ਹੁੰਦਾ ਹੈ। ਹਕੀਕਤ ਜਾਣਨਾ ਜ਼ਰੂਰੀ ਹੈ, ਭਾਵਨਾ ਵਿੱਚ ਆ ਕੇ ਫੈਸਲਾ ਨਾ ਲਓ। ਜੇਕਰ ਮੈਂ ਮਨ੍ਹਾ ਕਰ ਦੇਵਾਂ ਤਾਂ ਕੀ ਰਿਸ਼ਤਾ ਬਦਲੇਗਾ? ਇਹ ਸਵਾਲ ਸਾਹਮਣੇ ਵਾਲੇ ਦੀ ਸੋਚ ਖੋਲ੍ਹਦਾ ਹੈ। ਸੱਚਾ ਰਿਸ਼ਤਾ ਪੈਸੇ ਦੇਣ ਤੋਂ ਉੱਪਰ ਹੁੰਦਾ ਹੈ। ਅਗਰ ਜਵਾਬ ਵਿੱਚ ਨਾਰਾਜ਼ਗੀ ਮਿਲੇ ਤਾਂ ਸਮਝ ਜਾਓ ਲਾਲਚ ਹੈ। ਇੱਥੇ ਹੀ ਸੱਚ ਬਾਹਰ ਆਉਂਦਾ ਹੈ। ਕੀ ਤੁਸੀਂ ਮੇਰੇ ਸਥਾਨ 'ਤੇ ਹੁੰਦੇ ਤਾਂ ਦਿੰਦੇ? ਇਹ ਸਭ ਤੋਂ ਆਖਰੀ ਤੇ ਸਭ ਤੋਂ ਅਸਰਦਾਰ ਸਵਾਲ ਹੈ। ਇਸ ਨਾਲ ਸਾਹਮਣੇ ਵਾਲਾ ਖੁਦ ਦੇ ਬਾਰੇ ਵਿੱਚ ਸੋਚਦਾ ਹੈ। ਅਕਸਰ ਇੱਥੋਂ ਸੱਚਾਈ ਬਾਹਰ ਆਉਂਦੀ ਹੈ। ਅਗਰ ਉਹ ਚੁੱਪ ਹੋ ਜਾਏ ਤਾਂ ਫੈਸਲਾ ਖੁਦ ਸਮਝ ਜਾਓ। ਦੋਸਤੋ, ਤੁਹਾਨੂੰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।